ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਇਹ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਹੰਸ ਅਤੇ ਕਾਂ ਦੀ ਕਹਾਣੀ ਹੈ। ਪੰਜਾਬ ਦੇ ਇੱਕ ਸੁੰਦਰ ਜਿਹੇ ਪਿੰਡ ਦੇ ਬਾਹਰ ਇੱਕ ਬਹੁਤ ਵੱਡੀ ਝੀਲ ਸੀ। ਝੀਲ ਦੇ ਵਿੱਚ ਨੀਲਾ ਆਕਾਸ਼ ਝਲਕਦਾ ਸੀ। ਕੰਢੇ ਉੱਤੇ ਹਰੇ ਭਰੇ ਦਰੱਖਤਾਂ ਦੀਆਂ ਛਾਵਾਂ ਸੀ ਤੇ ਪਾਣੀ ਦੇ ਵਿਚਕਾਰ ਕਮਲ ਦੇ ਫੁੱਲ ਖਿੜੇ ਹੋਏ ਸਨ। ਉਸੇ ਝੀਲ ਵਿੱਚ ਰਹਿੰਦਾ ਸੀ ਇੱਕ ਚਿੱਟਾ ਹੰਸ, ਜਿਸ ਦਾ ਨਾਮ ਸੀ ਹੰਸੂ। ਹੰਸੂ ਆਪਣੇ ਸੁੰਦਰ ਖੰਭਾਂ ਕਰਕੇ ਪਿੰਡ ਦੇ ਹਰ ਬੱਚੇ ਦਾ ਮਨ ਮੋਹ ਲੈਂਦਾ ਸੀ। ਪਿੰਡ ਦੀਆਂ ਔਰਤਾਂ ਵੀ ਜਦੋਂ ਪਾਣੀ ਭਰਨ ਆਉਂਦੀਆਂ ਤਾਂ ਉਹ ਕਹਿੰਦੀਆਂ, ਵੇਖੋ ਕਿੰਨਾ ਸੋਹਣਾ ਚਿੱਟਾ ਹੰਸ ਹੈ, ਜਿਵੇਂ ਬੱਦਲਾਂ ਦਾ ਟੁਕੜਾ ਪਾਣੀ ਉੱਤੇ ਤੈਰ ਰਿਹਾ ਹੋਵੇ। ਉਸੇ ਝੀਲ ਦੇ ਕੋਲ ਬੋਹੜ ਦੇ ਦਰੱਖਤ ਉੱਤੇ ਇੱਕ ਕਾਂ ਰਹਿੰਦਾ ਸੀ, ਜਿਸ ਦਾ ਨਾਮ ਸੀ ਕਾਲੂ। ਕਾਲੂ ਕਾਲੇ ਖੰਭਾਂ ਵਾਲਾ ਬਹੁਤ ਹੀ ਚਲਾਕ, ਅਕਲਮੰਦ ਸੀ। ਉਹ ਹੰਸੂ ਨੂੰ ਹਮੇਸ਼ਾ ਹੈਰਾਨੀ ਨਾਲ ਵੇਖਦਾ ਰਹਿੰਦਾ ਸੀ। ਕਾਲੂ ਸੋਚਦਾ, ਇਹ ਹੰਸ ਕਿੰਨਾ ਖੁਸ਼ ਨਸੀਬ ਹੈ, ਇਸ ਦੇ ਪੰਖਾਂ ਦੀ ਚਮਕ ਸਭ ਨੂੰ ਪਸੰਦ ਆਉਂਦੀ ਹੈ। ਮੈਂ ਵੀ ਪੰਛੀ ਹਾਂ, ਪਰ ਲੋਕ ਮੇਰੀ ਆਵਾਜ਼ ਨੂੰ ਕਾਂ ਕਾਂ ਕਹਿ ਕੇ ਹੱਸਦੇ ਨੇ। ਪਰ ਹੰਸੂ ਬਿਲਕੁਲ ਅਹੰਕਾਰ ਨਹੀਂ ਕਰਦਾ ਸੀ। ਉਹ ਹਰ ਕਿਸੇ ਨਾਲ ਪਿਆਰ ਕਰਦਾ ਸੀ। ਮੱਛੀਆਂ ਨੂੰ ਵੀ ਦਾਣਾ ਖਵਾਉਂਦਾ ਤੇ ਬੱਚਿਆਂ ਨੂੰ ਵੀ ਆਪਣੇ ਨੇੜੇ ਆਉਣ ਦਿੰਦਾ ਸੀ। ਇੱਕ ਦਿਨ ਕਾਲੂ ਹੰਸੂ ਕੋਲ ਆਇਆ ਤੇ ਕਹਿੰਦਾ, ਕਾਲੂ ਭਰਾ ਕਾਲੂ ਭਰਾ ਹੰਸੂ, ਤੇਰੀ ਜ਼ਿੰਦਗੀ ਦੀ ਬੜੀ ਸੋਹਣੀ ਮੈਂ ਬੀਤਦੀ ਦੇਖੀ ਹੈ। ਸਭ ਤੈਨੂੰ ਪਿਆਰ ਕਰਦੇ ਨੇ, ਪਰ ਜ਼ਿੰਦਗੀ ਤਾਂ ਸਿਰਫ ਕਾਂ ਕਾਂ ਕਰਨ ਵਿੱਚ ਹੀ ਨਿਕਲ ਗਈ ਮੇਰੀ ਤਾਂ। ਕੀ ਮੈਂ ਵੀ ਕਦੇ ਤੇਰੇ ਵਾਂਗ ਸੋਹਣਾ ਤੇ ਲੋਕਾਂ ਦਾ ਪਿਆਰਾ ਬਣ ਸਕਦਾ ਹਾਂ? ਤਾਂ ਹੰਸੂ ਨੇ ਹੱਸ ਕੇ ਕਿਹਾ, ਕਾਲੂ ਭਰਾ, ਸੋਹਣੇ ਹੋਣ ਨਾਲ ਕੁਝ ਨਹੀਂ ਹੁੰਦਾ, ਅਸਲ ਸੋਹਣਾਪਣ ਤਾਂ ਦਿਲ ਵਿੱਚ ਹੁੰਦਾ। ਲੋਕ ਮੈਨੂੰ ਖੰਭਾਂ ਕਰਕੇ ਪਿਆਰ ਨਹੀਂ ਕਰਦੇ, ਸਗੋਂ ਮੇਰੇ ਸੁਭਾਅ ਕਰਕੇ ਪਿਆਰ ਕਰ ਪਿਆਰ ਕਰਦੇ ਨੇ। ਇਹ ਗੱਲ ਕਾਲੂ ਦੇ ਦਿਲ ਨੂੰ ਲੱਗ ਗਈ। ਉਹ ਸੋਚਣ ਲੱਗਾ, ਸ਼ਾਇਦ ਸੱਚਮੁੱਚ ਲੋਕ ਮੇਰੇ ਕਾਲੇ ਖੰਭਾਂ ਕਰਕੇ ਨਹੀਂ, ਸਗੋਂ ਮੇਰੇ ਸੁਭਾਅ ਕਰਕੇ ਮੇਰੀ ਇੱਜ਼ਤ ਨਹੀਂ ਕਰਦੇ। ਪਰ ਇਹ ਕਿਵੇਂ ਸਾਬਤ ਹੋਵੇਗਾ?
ਕਾਲੂ ਨੇ ਹੰਸੂ ਦੀਆਂ ਗੱਲਾਂ ਸੁਣੀਆਂ ਤਾਂ ਉਸਦੇ ਦਿਲ ਵਿੱਚ ਇੱਕ ਨਵੀਂ ਸੋਚ ਜਨਮ ਲੈ ਗਈ। ਉਹ ਹਰ ਵੇਲੇ ਸੋਚਦਾ, ਜੇ ਮੈਂ ਆਪਣੇ ਸੁਭਾਅ ਨੂੰ ਬਦਲ ਲਵਾਂ ਤਾਂ ਦੂਜਿਆਂ ਨਾਲ ਪਿਆਰ ਤੇ ਸੱਚਾਈ ਨਾਲ ਵਤੀਰਾ ਰੱਖਾਂ ਤਾਂ ਸ਼ਾਇਦ ਮੇਰੀ ਵੀ ਇੱਜ਼ਤ ਹੋ ਸਕਦੀ ਹੈ। ਪਰ ਉਸਦਾ ਮਨ ਕਦੇ-ਕਦੇ ਕਮਜ਼ੋਰ ਹੋ ਜਾਂਦਾ। ਜਦੋਂ ਉਹ ਕਿਸੇ ਹੋਰ ਕਾਂ ਨੂੰ ਵੇਖਦਾ ਜੋ ਚਿੜੀਆਂ ਦੇ ਅੰਡੇ ਚੁੱਕ ਕੇ ਖਾਂਦੇ ਜਾਂ ਲੋਕਾਂ ਦੀਆਂ ਰੋਟੀਆਂ ਖੋਹ ਲੈਂਦੇ, ਤਾਂ ਕਾਲੂ ਦੇ ਮਨ ਵਿੱਚ ਲਾਲਚ ਪੈਦਾ ਹੋ ਜਾਂਦਾ। ਇੱਕ ਦਿਨ ਕਾਲੂ ਨੇ ਵੇਖਿਆ ਕਿ ਪਿੰਡ ਦੀ ਔਰਤਾਂ ਉੱਤੇ ਕੰਧ ਉੱਤੇ ਰੋਟੀ ਸੁਕਾਉਣ ਲਈ ਰੱਖ ਰਹੀਆਂ ਨੇ। ਹੋਰ ਕਾਂ ਉੱਡ ਕੇ ਉਹ ਰੋਟੀਆਂ ਚੁੱਕ ਲੈ ਗਏ। ਕਾਲੂ ਦੇ ਮਨ ਵਿੱਚ ਆਇਆ ਕਿ ਉਹ ਵੀ ਇੱਕ ਰੋਟੀ ਚੁੱਕ ਲਵੇ, ਪਰ ਤੁਰੰਤ ਹੀ ਉਸ ਦੀ ਹੰਸੂ ਦੀ ਉਸ ਨੂੰ ਗੱਲ ਯਾਦ ਆ ਗਈ ਕਿ ਸੱਚਾ ਸੋਹਣਾਪਣ ਦਿਲ ਵਿੱਚ ਹੁੰਦਾ, ਨਾ ਕਿ ਖੰਭਾਂ ਵਿੱਚ ਹੁੰਦਾ। ਕਾਲੂ ਨੇ ਸੋਚਿਆ, ਜੇ ਮੈਂ ਵੀ ਚੋਰੀ ਕਰਾਂਗਾ ਤਾਂ ਮੇਰੇ ਦਿਲ ਦੀ ਸੱਚਾਈ ਕਿੱਥੇ ਰਹੇਗੀ? ਨਹੀਂ, ਮੈਂ ਹੁਣ ਆਪਣਾ ਰਸਤਾ ਬਦਲਾਂਗਾ। ਇਸ ਤਰ੍ਹਾਂ ਕਾਲੂ ਨੇ ਰੋਟੀਆਂ ਵੱਲ ਵੇਖਿਆ ਹੀ ਨਹੀਂ। ਉਹ ਵਾਪਸ ਬੋਹੜ ਦੇ ਦਰਖਤ ਉੱਤੇ ਆ ਕੇ ਬੈਠ ਗਿਆ। ਉਸੇ ਸ਼ਾਮ ਹੰਸੂ ਕੰਢੇ ਉੱਤੇ ਆ ਰਿਹਾ ਸੀ। ਉਸਨੇ ਵੇਖਿਆ ਕਿ ਕਾਲੂ ਕੁਝ ਸੋਚਾਂ ਵਿੱਚ ਡੁੱਬਿਆ ਹੋਇਆ ਸੀ। ਹੰਸੂ ਕਾਲੂ ਹੰਸੂ ਨੇ ਕਿਹਾ, ਕਾਲੂ ਭਰਾ, ਕੀ ਗੱਲ ਹੈ, ਅੱਜ ਬਹੁਤ ਚੁੱਪਚਾਪ ਲੱਗ ਰਿਹਾ ਏ? ਤਾਂ ਕਾਲੂ ਬੋਲਿਆ ਹੱਸ ਕੇ, ਹੰਸੂ, ਮੈਂ ਅੱਜ ਆਪਣੇ ਆਪ ਨੂੰ ਰੋਕ ਲਿਆ। ਹੋਰ ਕਾਂ ਰੋਟੀਆਂ ਚੁੱਕ ਰਹੇ ਸਨ, ਪਰ ਮੈਂ ਨਹੀਂ ਗਿਆ। ਤੇਰੇ ਸ਼ਬਦ ਮੈਂ ਯਾਦ ਰੱਖੇ। ਹੰਸੂ ਖੁਸ਼ ਹੋ ਕੇ ਬੋਲਿਆ, ਵਾਹ ਕਾਲੂ, ਇਹੀ ਤਾਂ ਅਸਲ ਬਦਲਾਵ ਹੈ। ਜਦੋਂ ਮਨ ਵਿੱਚ ਲਾਲਚ ਆਵੇ ਨਾ ਤੇ ਅਸੀਂ ਆਪਣੇ ਆਪ ਨੂੰ ਰੋਕ ਲਈਏ, ਉੱਥੇ ਅਸੀਂ ਜੇ ਆਪਣੇ ਆਪ ਨੂੰ ਰੋਕ ਲੈਂਦੇ ਹਾਂ ਤਾਂ ਉਹ ਸਾਡੀ ਸੱਚੀ ਜਿੱਤ ਹੁੰਦੀ ਹੈ। ਕਾਲੂ ਨੇ ਮਹਿਸੂਸ ਕੀਤਾ ਕਿ ਹੰਸੂ ਦੀਆਂ ਗੱਲਾਂ ਵਿੱਚ ਬਹੁਤ ਤਾਕਤ ਹੈ। ਕੁਝ ਦਿਨਾਂ ਬਾਅਦ ਪਿੰਡ ਵਿੱਚ ਇੱਕ ਵੱਡਾ ਮੇਲਾ ਲੱਗਿਆ। ਪਿੰਡ ਦੇ ਬੱਚੇ, ਔਰਤਾਂ ਤੇ ਬਜ਼ੁਰਗ ਸਾਰੇ ਝੀਲ ਦੇ ਨੇੜੇ ਇਕੱਠੇ ਹੋਏ। ਬੱਚੇ ਪਤੰਗਾਂ ਉਡਾ ਰਹੇ ਸਨ, ਔਰਤਾਂ ਗੀਤ ਗਾ ਰਹੀਆਂ ਸਨ ਤੇ ਬਜ਼ੁਰਗ ਗੱਲਾਂ ਕਰਦੇ ਬੈਠੇ ਸਨ। ਉਸੇ ਮੇਲੇ ਵਿੱਚ ਵੀ ਉਸੇ ਮੇਲੇ ਵਿੱਚ ਵੀ ਹੰਸੂ ਸਭ ਦਾ ਧਿਆਨ ਖਿੱਚ ਰਿਹਾ ਸੀ। ਲੋਕ ਉਸ ਦੀ ਚਮਕਦਾਰ ਖੂਬਸੂਰਤੀ ਵੇਖ ਕੇ ਮੁਸਕਰਾ ਰਹੇ ਸਨ। ਪਰ ਉਸੇ ਵੇਲੇ ਇੱਕ ਛੋਟੇ ਪਤੰਗ ਬੱਚੇ ਦੀ ਪਤੰਗ ਡਿੱਗ ਕੇ ਝੀਲ ਵਿੱਚ ਪੈ ਗਈ। ਬੱਚਾ ਰੋਣ ਲੱਗਾ। ਸਾਰੇ ਲੋਕ ਸੋਚਣ ਲੱਗੇ, ਹੁਣ ਤਾਂ ਪਤੰਗ ਗਈ ਪਾਣੀ ਵਿੱਚ। ਪਰ ਕਾਲੂ ਨੂੰ ਇਹ ਦੇਖ ਕੇ ਬੱਚੇ ਲਈ ਦਿਲ ਭਰ ਆਇਆ। ਉਹ ਤੁਰੰਤ ਉੱਡ ਕੇ ਝੀਲ ਵੱਲ ਗਿਆ, ਆਪਣੀ ਚੁੰਝ ਨਾਲ ਪਤੰਗ ਫੜੀ ਤੇ ਵਾਪਸ ਬੱਚੇ ਦੇ ਹੱਥ ਵਿੱਚ ਫੜਾ ਦਿੱਤੀ। ਬੱਚਾ ਖੁਸ਼ੀ ਨਾਲ ਚੀਕ ਪਿਆ, ਵੇਖੋ, ਕਾਂ ਨੇ ਮੇਰੀ ਪਤੰਗ ਬਚਾਈ ਹੈ। ਸਾਰੇ ਲੋਕ ਹੈਰਾਨ ਰਹਿ ਗਏ। ਉਹ ਸੋਚਦੇ ਸਨ ਕਿ ਕਾਂ ਸਿਰਫ ਚੋਰੀ ਕਰਦੇ ਨੇ, ਪਰ ਅੱਜ ਕਾਲੂ ਨੇ ਉਹਨਾਂ ਦੀ ਸੱਚਾਈ ਤੇ ਪਿਆਰ ਅੱਜ ਉਹਨਾਂ ਨੇ ਕਾਲੂ ਦੀ ਸੱਚਾਈ ਤੇ ਪਿਆਰ ਦੇਖ ਲਿਆ ਸੀ।
ਬੱਚਾ ਬਹੁਤ ਖੁਸ਼ ਸੀ ਕਿਉਂਕਿ ਉਸ ਨੂੰ ਆਪਣੀ ਪਤੰਗ ਮਿਲ ਚੁੱਕੀ ਸੀ। ਬੱਚੇ ਦੀ ਪਤੰਗ ਵਾਪਸ ਲਿਆਉਣ ਵਾਲੀ ਘਟਨਾ ਨੇ ਸਾਰੇ ਪਿੰਡ ਵਿੱਚ ਕਾਲੂ ਦੀ ਨਵੀਂ ਚਰਚਾ ਕਰ ਦਿੱਤੀ। ਲੋਕ ਹੈਰਾਨ ਹੋ ਕੇ ਕਹਿਣ ਲੱਗੇ, ਇੱਕ ਇਹੋ ਜਿਹਾ ਕਾਂ ਕਿੰਨਾ ਸੱਚੇ ਦਿਲ ਵਾਲਾ ਏ, ਕਿਸ ਨੇ ਇਸ ਨੂੰ ਅੱਜ ਤੱਕ ਨਹੀਂ ਦੇਖਿਆ ਕਿਸੇ ਕਾਂ ਨੂੰ ਇਸ ਤਰ੍ਹਾਂ ਕਰਦੇ। ਇਸ ਨੇ ਬੱਚੇ ਲਈ ਆਪਣੀ ਜਾਨ ਨੂੰ ਖਤਰੇ ਵਿੱਚ ਪਾਇਆ। ਕਈ ਬਜ਼ੁਰਗ ਜੋ ਪਹਿਲਾਂ ਕਾਂ ਨੂੰ ਭਜਾਉਂਦੇ ਸੀ, ਹੁਣ ਕਹਿਣ ਲੱਗੇ, ਕਾਂ ਵੀ ਨੇਕ ਦਿਲ ਹੋ ਸਕਦਾ ਜੋ ਉਸ ਦੇ ਦਿਲ ਵਿੱਚ ਪਿਆਰ ਹੋਵੇ। ਕਾਲੂ ਦੇ ਦਿਲ ਵਿੱਚ ਇੱਕ ਨਵਾਂ ਭਰੋਸਾ ਜਨਮ ਲੈ ਗਿਆ। ਹੁਣ ਉਹ ਆਪਣੇ ਆਪ ਨੂੰ ਪਹਿਲਾਂ ਨਾਲੋਂ ਵੱਧ ਮੰਨਣ ਲੱਗਾ। ਉਸ ਨੂੰ ਲੱਗਣ ਲੱਗਾ ਕਿ ਉਹ ਵੀ ਹੰਸੂ ਵਾਂਗ ਲੋਕਾਂ ਦਾ ਪਿਆਰਾ ਬਣ ਸਕਦਾ ਹੈ। ਇੱਕ ਦਿਨ ਸ਼ਾਮ ਵੇਲੇ ਜਦੋਂ ਝੀਲ ਦਾ ਪਾਣੀ ਸੁਨਹਿਰੇ ਰੰਗ ਵਿੱਚ ਚਮਕ ਰਿਹਾ ਸੀ, ਤਾਂ ਕਾਲੂ ਹੰਸੂ ਦੇ ਕੋਲ ਆਇਆ। ਕਾਲੂ ਨੇ ਕਿਹਾ, ਹੰਸੂ ਭਰਾ, ਅੱਜ ਮੈਂ ਮਹਿਸੂਸ ਕਰ ਰਿਹਾ ਕਿ ਤੇਰੀਆਂ ਗੱਲਾਂ ਬਿਲਕੁਲ ਸੱਚ ਨੇ। ਸੁੰਦਰਤਾ ਸਿਰਫ ਖੰਭਾਂ ਵਿੱਚ ਨਹੀਂ ਹੁੰਦੀ, ਇਹ ਤਾਂ ਦਿਲ ਦੇ ਕੰਮਾਂ ਵਿੱਚ ਹੁੰਦੀ ਹੈ। ਤਾਂ ਹੰਸੂ ਨੇ ਮੁਸਕਰਾ ਕੇ ਕਿਹਾ, ਹਾਂ ਭਰਾ ਕਾਲੂ, ਵੇਖਿਆ ਤੂੰ ਖੁਦ ਹੀ ਆਪਣੀ ਜ਼ਿੰਦਗੀ ਦਾ ਰਾਹ ਬਦਲ ਲਿਆ। ਹੁਣ ਤੈਨੂੰ ਲੋਕ ਚੋਰ ਨਹੀਂ ਕਹਿੰਦੇ, ਸਗੋਂ ਹੀਰੋ ਕਹਿੰਦੇ ਨੇ। ਕਾਲੂ ਖੁਸ਼ ਹੋ ਗਿਆ, ਪਰ ਹੰਸੂ, ਰਾਹ ਅਜੇ ਵੀ ਔਖਾ ਏ। ਕਈ ਵਾਰੀ ਮਨ ਵਿੱਚ ਫਿਰ ਤੋਂ ਲਾਲਚ ਉੱਭਰ ਕੇ ਆਉਂਦਾ ਏ। ਹੰਸੂ ਨੇ ਆਪਣੇ ਚਿੱਟੇ ਪੰਖ ਚਿੱਟੇ ਪੰਖ ਹਿਲਾ ਕੇ ਕਿਹਾ, ਇਹੀ ਤਾਂ ਅਸਲੀ ਇਮਤਿਹਾਨ ਹੈ। ਸੱਚੇ ਇਨਸਾਨ ਜਾਂ ਪੰਛੀ ਦੀ ਪਹਿਚਾਣ ਉਸਦੀ ਸੋਚ ਤੇ ਕਰਮ ਨਾਲ ਹੁੰਦੀ ਹੈ, ਨਾ ਕਿ ਉਸਦੇ ਰੰਗ ਜਾਂ ਰੂਪ ਨਾਲ। ਉਸ ਦੇ ਝੀਲ ਦੇ ਬੈਠ ਕੰਢੇ ਤੇ ਇੱਕ ਹੋਰ ਘਟਨਾ ਵਾਪਰੀ। ਪਿੰਡ ਦੇ ਕੁਝ ਨੌਜਵਾਨ ਮੱਛੀਆਂ ਫੜ ਰਹੇ ਸਨ। ਉਹਨਾਂ ਦੀ ਬੇਵਕੂਫੀ ਨੇ ਇੱਕ ਛੋਟੀ ਕੁੱਤੀ ਨੂੰ ਰੱਸੀ ਨਾਲ ਬੰਨ੍ਹ ਕੇ ਖੂਹ ਦੇ ਨੇੜੇ ਛੱਡ ਦਿੱਤਾ ਸੀ। ਕੁੱਤੀ ਬੇਹੋਸ਼ ਹੋ ਕੇ ਭੌਂਕਦੀ ਜਾ ਰਹੀ ਸੀ। ਹੰਸੂ ਨੇ ਇਹ ਸਭ ਦੇਖਿਆ ਤੇ ਕਾਲੂ ਨੂੰ ਆਖਿਆ, ਆਓ ਭਰਾ, ਇਸ ਦੀ ਵਿਚਾਰੀ ਦੀ ਮਦਦ ਕਰੀਏ। ਕਾਲੂ ਨੇ ਆਪਣੀ ਤਿੱਖੀ ਚੁੰਝ ਨਾਲ ਰੱਸੀ ਨੂੰ ਚੀਰਿਆ, ਜਦੋਂ ਕਿ ਹੰਸੂ ਨੇ ਆਪਣੇ ਪੰਖਾਂ ਨਾਲ ਕੁੱਤੀ ਨੂੰ ਖਿੱਚ ਕੇ ਖੜ੍ਹਾ ਕੀਤਾ। ਆਖਿਰਕਾਰ ਕੁੱਤੀ ਆਜ਼ਾਦ ਹੋ ਗਈ। ਉਹ ਕੁੱਤੀ ਖੁਸ਼ੀ ਨਾਲ ਉਛਲਣ ਲੱਗੀ ਤੇ ਆਪਣੀ ਪੂੰਛ ਹਿਲਾਉਂਦੀ ਹੋਈ ਉਹਨਾਂ ਦੇ ਆਲੇ-ਦੁਆਲੇ ਘੁੰਮਣ ਲੱਗੀ। ਇਹ ਵੇਖ ਕੇ ਵੀ ਪਿੰਡ ਦੇ ਲੋਕ ਬਹੁਤ ਪ੍ਰਭਾਵਿਤ ਹੋਏ। ਹੁਣ ਉਹਨਾਂ ਨੂੰ ਸਮਝ ਲਿਆ ਸੀ ਕਿ ਹੰਸ ਤੇ ਕਾਂ ਦੋਵੇਂ ਸਿਰਫ ਆਪਣੇ ਲਈ ਨਹੀਂ, ਸਗੋਂ ਦੂਜਿਆਂ ਲਈ ਜੀਵਨ ਜਿਉਂਦੇ ਨੇ। ਇਸ ਘਟਨਾ ਤੋਂ ਬਾਅਦ ਪਿੰਡ ਦੇ ਬੱਚੇ ਹਰ ਰੋਜ਼ ਕਾਲੂ ਨੂੰ ਬੁਲਾਉਣ ਲੱਗੇ। ਉਸ ਨੂੰ ਦਾਣੇ ਦਿੰਦੇ, ਪਾਣੀ ਰੱਖਦੇ ਤੇ ਕਹਿੰਦੇ, ਇਹ ਸਾਡਾ ਦੋਸਤ ਹੈ, ਇਹ ਕਾਂ ਸਾਡਾ ਦੋਸਤ ਹੈ। ਕਾਲੂ ਦੇ ਦਿਲ ਵਿੱਚ ਜੋ ਸਾਲਾਂ ਤੋਂ ਖਾਲੀਪਣ ਸੀ, ਹੁਣ ਉਹ ਪਿਆਰ ਨਾਲ ਭਰ ਗਿਆ ਸੀ। ਉਸ ਰਾਤ ਬੋਹੜ ਦੇ ਦਰਖਤ ਉੱਤੇ ਬੈਠੇ ਕੇ ਕਾਲੂ ਨੇ ਚੰਦ ਨੂੰ ਵੇਖਿਆ ਤੇ ਸੋਚਿਆ, ਕਦੇ ਮੈਂ ਸੋਚਦਾ ਸੀ ਕਿ ਮੇਰੇ ਕਾਲੇ ਪੰਖਾਂ ਕਰਕੇ ਮੈਨੂੰ ਲੋਕ ਪਿਆਰ ਨਹੀਂ ਕਰਦੇ, ਪਰ ਹੁਣ ਪਤਾ ਲੱਗ ਗਿਆ ਕਿ ਰੰਗ ਕੋਈ ਨਹੀਂ ਵੇਖਦੇ ਲੋਕ, ਲੋਕ ਤਾਂ ਦਿਲ ਵੇਖਦੇ ਨੇ। ਉਸਨੇ ਆਪਣੇ ਦਿਲ ਵਿੱਚ ਹੰਸੂ ਲਈ ਬਹੁਤ ਇੱਜ਼ਤ ਮਹਿਸੂਸ ਕੀਤੀ, ਕਿਉਂਕਿ ਹੰਸੂ ਨੇ ਹੀ ਉਸ ਨੂੰ ਇਹ ਰਸਤਾ ਦਿਖਾਇਆ ਸੀ। ਉਸ ਦਿਨ ਤੋਂ ਕਾਂ ਲੋਕਾਂ ਦੀ ਜ਼ਿੰਦਗੀ ਦਾ ਖੁਸ਼ੀਆਂ ਵਾਲਾ ਇੱਕ ਹਿੱਸਾ ਬਣ ਗਿਆ। ਉਹ ਬੱਚਿਆਂ ਨੂੰ ਬਹੁਤ ਪਿਆਰ ਦੇਣ ਲੱਗਾ, ਬੱਚੇ ਵੀ ਉਸ ਨੂੰ ਬਹੁਤ ਪਿਆਰ ਦੇਣ ਲੱਗੇ। ਹੁਣ ਕਾਂ ਆਪਣੇ ਆਪ ਨੂੰ ਬਿਲਕੁਲ ਵੀ ਇਕੱਲਾ ਨਹੀਂ ਸੀ ਸਮਝਦਾ। ਹੁਣ ਬੱਚੇ ਉਸ ਨੂੰ ਬਹੁਤ ਪਿਆਰ ਕਰਦੇ ਸੀ, ਪਿੰਡ ਦੇ ਲੋਕ ਉਸ ਨੂੰ ਬਹੁਤ ਪਿਆਰ ਕਰਦੇ ਸੀ। ਉਹ ਖੁਸ਼ੀ-ਖੁਸ਼ੀ ਰਹਿਣ ਲੱਗਾ ਤੇ ਹੁਣ ਉਹ ਮਿਹਨਤ ਕਰਕੇ ਖਾਂਦਾ ਸੀ ਤੇ ਦੂਜੇ ਪੰਛੀਆਂ ਤੇ ਆਪਣੇ ਲੋਕਾਂ ਦੀ ਮਦਦ ਕਰਦਾ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਰੰਗ ਰੂਪ ਵਿੱਚ ਕੁਝ ਨਹੀਂ ਹੁੰਦਾ, ਜੋ ਕੁਝ ਵੀ ਹੁੰਦਾ ਸਾਡੇ ਸੱਚੇ ਮਨ ਨਾਲ ਹੁੰਦਾ। ਜੇਕਰ ਸਾਡਾ ਮਨ ਸਾਫ਼ ਹੈ, ਸਾਡੇ ਮਨ ਦੇ ਵਿੱਚ ਕਿਸੇ ਲਈ ਦਇਆ ਭਾਵਨਾ, ਤਾਂ ਅਸੀਂ ਸਭ ਤੋਂ ਚੰਗੇ ਇਨਸਾਨ ਹਾਂ। ਪਰ ਜੇਕਰ ਅਸੀਂ ਬਹੁਤ ਸੋਹਣੇ ਹਾਂ, ਪਰ ਸਾਡੇ ਦਿਲ ਦੇ ਅੰਦਰ ਨਫ਼ਰਤ ਭਰੀ ਆ, ਕਿਸੇ ਲਈ ਕੋਈ ਵੀ ਸਾਡੇ ਅੰਦਰ ਚੰਗੀ ਭਾਵਨਾ ਨਹੀਂ ਆ, ਤਾਂ ਸਾਡਾ ਮਨ ਸਾਫ਼ ਨਹੀਂ ਹੋ ਸਕਦਾ, ਅਸੀਂ ਚੰਗੇ ਇਨਸਾਨ ਨਹੀਂ ਹੋ ਸਕਦੇ। ਇਸ ਲਈ ਇੱਕ ਚੰਗਾ ਇਨਸਾਨ ਹੋਣ ਦੇ ਲਈ ਸਾਡੇ ਮਨ ਨੂੰ ਚੰਗਾ ਹੋਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਹੋਰ ਵੀ ਪੰਜਾਬੀ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।